ਹਾਂਜੀ ਵੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਟਰੈਕਟਰ ਲੈ ਕੇ ਆਏ ਹਾਂ ਜੀ ਸੇਲ ਲਈ ਫੋਰਡ ਛੱਤੀ ਸੌ। ਸਾਰੀ ਜਾਣਕਾਰੀ ਆਪਾਂ ਤੁਹਾਨੂੰ ਟਰੈਕਟਰ ਦੀ ਵੀਡੀਓ ਦੇ ਵਿੱਚ ਅੱਗੇ ਦੱਸਾਂਗੇ। ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖ ਲਿਆ ਕਰੋ, ਮਾਡਲ, ਰੇਟ, ਏਰੀਆ ਤੇ ਫੋਨ ਨੰਬਰ ਵਗੈਰਾ। ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ YouTube ਤੇ ਦੇਖ ਰਹੇ ਨੇ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਤੇ Facebook ਵਾਲੇ ਪੇਜ ਤੋਂ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਜਿਹੜੇ ਭਰਾ Facebook ਤੇ ਵੀਡੀਓ ਦੇਖ ਰਹੇ ਨੇ, ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ ਪੰਜ ਸੱਤ ਫੋਟੋਆਂ ਤੇ ਦੋ ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦੇ ਲਈ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਟਰੈਕਟਰ ਫੋਰਡ ਛੱਤੀ ਸੌ, ਤਿਆਰ ਕੀਤਾ ਹੋਇਆ ਟਰੈਕਟਰ, ਉੱਨੀ ਸੌ ਤੇ ਬਾਨਵੇਂ ਮਾਡਲ ਹੈ ਇਹ, ਪੰਜਾਬ ਨੰਬਰ ਟਰੈਕਟਰ ਹੈ ਤੇ ਫਾਈਬਰ ਹੁੱਡ, ਮਿਊਜ਼ਿਕ ਸਿਸਟਮ ਵਗੈਰਾ ਸਾਰਾ ਕੁਝ A to Z, ਨਵੀਂ ਅਸੈਸਰੀ ਹੈ ਸਾਰੀ ਤੇ ਟਰੈਕਟਰ ਦੇ ਚਾਰੋਂ ਟਾਇਰ ਹੈ ਜਿਹੜੇ ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਦੇ ਵਿੱਚ ਹੈ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਤਿਆਰ ਕੀਤਾ ਹੋਇਆ। ਇਹ ਨਹੀਂ ਹੈਗਾ ਵੀ ਬਾਹਰੋਂ ਹੀ ਕੋਈ ਲਿਪਾ ਪੋਚੀ ਕੀਤੀ ਆ। ਬਾਕੀ ਟਰੈਕਟਰ ਮਕੈਨੀਕਲ ਕੰਮਾਂ ਕੰਨੀਓ ਵੀ ਸਾਰਾ ਬਿਲਕੁਲ ਓਕੇ ਹੈ। ਸਾਰਾ ਕੰਮ A to Z ਪੂਰਾ ਤਸੱਲੀ ਬਖਸ਼ ਹੀ ਹੁੰਦਾ ਵੀਰਾਂ ਦਾ। ਇੰਜਨ ਗੇਅਰ ਕੰਨੀਓ ਸਾਰਾ ਟਰੈਕਟਰ ਨੂੰ ਤੁਸੀਂ ਵਾਹ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਟਰੈਕਟਰ ਦੇ ਚਾਰੋਂ ਟਾਇਰ ਨਵੇਂ ਨੇ। ਉੱਨੀ ਸੌ ਬਾਨਵੇਂ ਮਾਡਲ ਟਰੈਕਟਰ ਹੈ ਤੇ ਇਹ ਟਰੈਕਟਰ ਪੰਜਾਬ ਨੰਬਰ ਹੈ ਜੀ। ਬਹੁਤ ਹੀ ਸੋਹਣਾ ਵੀਰ ਇਹ ਟਰੈਕਟਰ ਤਿਆਰ ਕਰਦੇ ਨੇ। ਤੁਸੀਂ ਜੇ ਆਪਣਾ ਟਰੈਕਟਰ ਕੋਈ ਹੋਰ ਵੀ ਤਿਆਰ ਕਰਵਾਉਣਾ ਹੋਵੇ, ਇਹਨਾਂ ਤੋਂ ਕਰਵਾ ਸਕਦੇ ਹੋ ਜੀ। ਇਸ ਟਰੈਕਟਰ ਦਾ ਰੇਟ ਰੱਖਿਆ ਗਿਆ ਮਾਲਕ ਵੀਰ ਵੱਲੋਂ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ। ਰੇਟ ਮੌਕੇ ਤੇ ਘੱਟ ਹੋ ਜਾਊਗਾ ਜੀ, ਕੋਈ ਫਿਕਸ ਨਹੀਂ। ਤੇ ਇਹ ਜਿਹੜਾ ਟਰੈਕਟਰ ਹੈ ਜੀ, ਇਹ ਬਾਬਾ ਬਕਾਲਾ ਸਾਹਿਬ ਵਿਖੇ ਸੇਲ ਲਈ ਹੈ, ਡਿਸਟ੍ਰਿਕਟ ਸ਼੍ਰੀ ਅੰਮ੍ਰਿਤਸਰ ਸਾਹਿਬ। ਜੇ ਕਿਸੇ ਭਰਾ ਨੇ ਇਹ ਖਰੀਦਣਾ ਹੋਵੇ, ਮਾਲਕ ਵੀਰ ਦਾ ਫੋਨ ਨੰਬਰ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ, ਤੁਸੀਂ ਇਹਨਾਂ ਨਾਲ ਟਰੈਕਟਰ ਨੂੰ ਖਰੀਦ ਸਕਦੇ ਹੋ ਗੱਲਬਾਤ ਕਰਕੇ। ਬਾਕੀ ਵੀਡੀਓ ਨੂੰ ਨਾ ਵੱਧ ਤੋਂ ਵੱਧ ਮੇਰਾ ਭਰਾ ਸ਼ੇਅਰ ਜ਼ਰੂਰ ਕਰ ਦਿਆ ਕਰੋ ਗਰੁੱਪਾਂ ਦੇ ਵਿੱਚ। ਆਪਾਂ ਹਰ ਰੋਜ਼ ਨਵੇਂ ਤੋਂ ਨਵਾਂ ਟਰੈਕਟਰ ਹੈ ਜਿਹੜਾ ਉਹ ਸੇਲ ਲਈ ਲੈ ਕੇ ਆਉਂਦੇ ਰਹਿੰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।